ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਅਤੇ ਖੇਡਾਂ ਵੱਲ ਰੁਚੀ ਵਧਾਉਣ ਦੇ ਮਕਸਦ ਦੇ ਨਾਲ ਆਜ਼ਾਦੀ ਤੋਂ ਪਹਿਲਾਂ ਹੋਣ ਵਾਲਾ ਕਬੱਡੀ ਕੱਪ ਪਿੰਡ ਭੌਰਲਾ ਵਿਖੇ 80ਵਾਂ ਬਾਬਾ ਲਾਲ ਸਿੰਘ ਸਪੋਰਟ ਕਲੱਬ ਵਿਖੇ ਕਰਵਾਇਆ ਜਾ ਰਿਹਾ ਹੈ। ਦੱਸਦੀ ਕਿ ਕਬੱਡੀ ਕੱਪ 15, 16 ਅਤੇ 17 ਅਗਸਤ ਯਾਨੀ ਕਿ 3 ਦਿਨ ਹੋਵੇਗਾ, ਜਿਸ ਦੇ ਵਿੱਚ 30, 35, 40, 45, 50, 57, 65 ਅਤੇ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਤੇ ਇਸ ਦੇ ਨਾਲ ਹੀ 15 ਅਗਸਤ ਯਾਨੀ ਕਿ ਆਜ਼ਾਦੀ ਦਿਹਾੜੇ ਵਾਲੇ ਦਿਨ ਵਾਲੀਬਾਲ ਮੁਕਾਬਲੇ ਵੀ ਕਰਵਾਏ ਜਾਣਗੇ, ਜਿਸ ਦੇ ਚੱਲਦੇ ਅੱਜ ਪਿੰਡ ਭੌਰਲਾ ਵਿਖੇ ਸਮੂਹ ਗ੍ਰਾਮ ਪੰਚਾਇਤ ਅਤੇ ਸਪੋਰਟਸ ਕਲੱਬ ਅਤੇ ਪਿੰਡ ਦੇ ਸਹਿਯੋਗ ਨਾਲ ਇੱਕ ਪੋਸਟਰ ਰਿਲੀਜ਼ ਕੀਤਾ ਗਿਆ।
ਅੱਜ ਦਾ ਜੋ ਮਕਸਦ ਹੈ, ਇਹ ਪੰਜਾਬ ਪਿੰਡ ਭੌਰਲੇ ਦੀ ਪਾਵਨ ਪਵਿੱਤਰ ਧਰਤੀ ਬਾਬਾ ਲਾਲ ਸਿੰਘ ਯਾਦਗਾਰੀ ਟੂਰਨਾਮੈਂਟ ਜੋ ਕਿ 80ਵੇਂ ਦਹਾਕੇ ਵਿੱਚ ਜਾ ਰਿਹਾ, ਉਹਨਾਂ ਦੀ ਯਾਦ ਨੂੰ ਸਮਰਪਿਤ ਹੈ। ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤੀ ਦਿਵਾਉਣ ਵਾਸਤੇ, ਜਿਵੇਂ ਕਿਸੇ ਸ਼ਾਇਰ ਨੇ ਲਿਖਿਆ ਕਿ ਖੇਡਣਾ ਖੇਡ ਇਨਸਾਨ ਦੀ ਸਿਹਤ ਬਣਦੀ, ਚੰਗੀ ਸਿਹਤ ਚੰਗਾ ਦਿਮਾਗ ਹੁੰਦਾ। ਅਗਰ ਬੈਠੋਗੇ ਹੱਥ 'ਤੇ ਹੱਥ ਰੱਖ ਕੇ ਜੀਵਨ ਸੋਤੇ ਭਵਿੱਖ ਖਰਾਬ ਹੁੰਦਾ। ਬੱਚਿਆਂ ਦੇ ਭਵਿੱਖ ਵਾਸਤੇ, ਉਹਨਾਂ ਨਸ਼ੇ ਤੋਂ ਮੁਕਤ ਕਰਾਉਣ ਵਾਸਤੇ 15, 16, 17 ਤਰੀਕ ਨੂੰ 80ਵਾਂ ਸਾਲਾਨਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜੋ ਕਿ ਸਾਰੀ ਇਹ ਪ੍ਰਬੰਧਕ ਕਮੇਟੀ ਹੈ, ਨਗਰ ਦੀ ਪੰਚਾਇਤ ਹੈ। ਇਸ ਮੌਕੇ 80ਵੇਂ ਟੂਰਨਾਮੈਂਟ ਦਾ ਜੋ ਇਸ਼ਤਿਹਾਰ ਹੈ, ਉਹਦੀ ਅੱਜ ਰਿਲੀਜ਼ਿੰਗ ਕੀਤੀ ਜਾ ਰਹੀ ਹੈ। ਸੋ ਸਾਨੂੰ ਆਸ ਹੈ ਕਿ ਪਰਮਾਤਮਾ ਸਾਡੀ ਇਸ ਕੰਮ ਦੇ ਵਿੱਚ ਬਹੁਤ ਵੱਡੀ ਸਫਲਤਾ ਬਖਸ਼ਿਸ਼ ਕਰੇਗਾ, ਸਾਰੇ ਨੌਜਵਾਨ ਵੀਰਾਂ ਨੂੰ, ਪ੍ਰਬੰਧਕ ਵੀਰਾਂ ਨੂੰ ਸੁਮੱਤ ਬਖਸ਼ਿਸ਼ ਕਰੇਗਾ।
ਅੱਜ ਅਸੀਂ ਜੀ 80ਵੇਂ ਟੂਰਨਾਮੈਂਟ ਦਾ ਪੋਸਟਰ ਜਾਰੀ ਕੀਤਾ, ਇਸ਼ਤਿਹਾਰ ਜਾਰੀ ਕੀਤਾ ਅਤੇ ਦਲਵੀਰ ਸਿੰਘ ਸਵੈਚ ਉਹਨਾਂ ਨੂੰ ਸੱਦਿਆ ਸੀਗਾ ਅਸੀਂ ਅਤੇ ਉਹ ਨਾਲ ਸੀਗੇ ਸਾਡੇ। ਉਹਨਾਂ ਨੇ ਅਤੇ ਪ੍ਰਬੰਧਕ ਕਮੇਟੀ ਨਾਲ ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀਆਂ ਵੱਲੋਂ ਅੱਜ ਪੋਸਟਰ ਜਾਰੀ ਕੀਤਾ ਗਿਆ। ਅਤੇ ਇਹ 80ਵਾਂ ਟੂਰਨਾਮੈਂਟ ਆ, ਆਜ਼ਾਦੀ ਤੋਂ ਪਹਿਲਾਂ ਦਾ ਟੂਰਨਾਮੈਂਟ ਆ ਇਹ। ਅਤੇ ਇੱਕ ਸਾਡਾ ਕਰੋਨਾ ਵੇਲੇ ਮਿਸ ਹੋ ਗਿਆ ਸੀ ਤਾਂ ਕਿਆ ਉਹ ਵਿੱਚ ਜੋੜੀ ਦਾ 81ਵਾਂ, ਅਤੇ ਇਸ ਕਰਕੇ ਅਸੀਂ ਇਹ ਟੂਰਨਾਮੈਂਟ ਬਾਬਾ ਲਾਲ ਸਿੰਘ ਯਾਦਗਾਰੀ ਦੇ ਵਿੱਚ ਕਰਾਉਂਦੇ ਹਾਂ। ਅਤੇ 80ਵਾਂ ਟੂਰਨਾਮੈਂਟ ਆ ਵੀ ਅਸੀਂ ਇਹ ਨਸ਼ਿਆਂ ਤੋਂ ਵੀ ਮੁੰਡੇ ਨੌਜਵਾਨ ਬਚਣ, ਇਸ ਕਰਕੇ ਸਾਡੇ ਪਿੰਡ ਵੱਲੋਂ ਉਪਰਾਲਾ ਕੀਤਾ ਜਾਂਦਾ।
ਉੱਥੇ ਹੀ ਖੇਡ ਪ੍ਰੇਮੀਆਂ ਨੂੰ ਪਿੰਡ ਭੌਰਲਾ ਵਿਖੇ ਹੋ ਰਹੇ ਕਬੱਡੀ ਕੱਪ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਗਈ ਹੈ। jagbani ਟੀਵੀ ਦੇ ਲਈ ਖੰਨਾ ਤੋਂ ਪਰਮਿੰਦਰ ਵਰਮਾ ਦੀ ਰਿਪੋਰਟ।